ਫਿਰੋਜ਼ਪੁਰ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਵਿਨੋਦ ਕੁਮਾਰ ਨੇ ਦੱਸਿਆ ਕਿ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਕੁਝ ਲੋਕ ਫੋਨ ਕਾਲਾਂ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਮੰਗਾ ਰਹੇ ਹਨ ਅਤੇ ਇਸ ਸਮੇਂ ਫਿਰੋਜ਼ਪੁਰ ਦੇ ਨੇੜੇ ਪਿੰਡ ਜੱਲੋਕੇ ਦੇ ਆਸ-ਪਾਸ ਮੌਜੂਦ ਹਨ। ਸੂਚਨਾ ਦੇ ਆਧਾਰ ਤੇ ਪੁਲਿਸ ਟੀਮ ਵੱਲੋਂ ਨਾਕਾਬੰਦੀ ਕਰਕੇ ਚਾਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ ਦੌਰਾਨ ਮੁਲਜ਼ਮਾਂ ਦੇ ਕਬਜ਼ੇ ਵਿੱਚੋਂ ਲਗਭਗ ਅਠੱਤੀ ਹਜ਼ਾਰ ਰੁਪਏ ਨਕਦ, ਨਸ਼ੀਲਾ ਸਮਾਨ, ਇੱਕ ਬਰੈਜ਼ਾ ਗੱਡੀ ਅਤੇ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਗਏ, ਜੋ ਨਾਜਾਇਜ਼ ਸਰਗਰਮੀਆਂ ਲਈ ਵਰਤੇ ਜਾ ਰਹੇ ਹਨ। ਪੁਲਿਸ ਮੁਤਾਬਿਕ ਮੁਲਜ਼ਮਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸ਼ੁਰੂਆਤੀ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਪਹਿਲਾਂ ਵੀ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਰਹਿ ਚੁੱਕੇ ਹਨ। ਫਿਲਹਾਲ ਪੁਲਿਸ ਵੱਲੋਂ ਡੂੰਘੀ ਪੁੱਛਗਿੱਛ ਜਾਰੀ ਹੈ ਤਾਂ ਜੋ ਨਸ਼ਾ ਤਸਕਰੀ ਦੇ ਪੂਰੇ ਨੈਟਵਰਕ ਦਾ ਖੁਲਾਸਾ ਕੀਤਾ ਜਾ ਸਕੇ।
ਇਹ ਕਾਮਯਾਬੀ ਇਹ ਹਾਸਲ ਹੋਈ ਹੈ ਜੀ ਵੀ ਆਪਣਾ ਜਿਹੜਾ ਬਾਰਡਰ ਦਾ ਏਰੀਆ ਸਾਡਾ, ਠੀਕ ਹੈ, ਜਿਹੜਾ ਪਾਰ ਦੇ ਪਿੰਡ ਨੇ, ਜਿਵੇਂ ਗੱਟੀ ਰਾਜੋਕੇ, ਜੱਲੋਕੇ, ਟਿੰਡੀ ਵਾਲਾ, ਇੱਥੇ ਨਾ ਆਮ ਡਰੋਨ ਦੀਆਂ ਅੱਜ ਕੱਲ੍ਹ ਘਟਨਾਵਾਂ ਬਹੁਤ ਜਿਵੇਂ ਆਪਣੇ ਆਉਂਦੀਆਂ ਵੀ ਹੋ ਜਾਂਦੀਆਂ। ਕੱਲ੍ਹ ਅਸੀਂ ਜਦੋਂ ਬੀਐਸਐਫ ਦੇ ਨਾਲ ਇੱਕ ਜੁਆਇੰਟ ਸਾਡਾ ਚੱਲ ਰਿਹਾ ਸੀ ਆਪਰੇਸ਼ਨ, ਉਹਦੇ ਵਿੱਚ ਚਾਰ ਸਸਪੈਕਟਡ ਬੰਦੇ ਅਸੀਂ ਕੱਲ੍ਹ ਫੜੇ ਆ, ਜਿਨ੍ਹਾਂ ਕੋਲੋਂ ਹੈਰੋਇਨ ਵੀ ਮਿਲੀ ਹੈ ਤੇ ਇਸ ਤੋਂ ਇਲਾਵਾ ਡਰੱਗ ਮਨੀ ਮਿਲੀ ਹੈ। ਤੇ ਉਸ ਤੋਂ ਉਹ ਜਿਹੜੇ ਚਾਰ ਬੰਦਿਆਂ ਦਾ ਗਰੁੱਪ ਸੀ, ਇਹ ਆਲਰੇਡੀ ਵੀ ਇਹ ਇਸੇ ਤਰੀਕੇ ਨਾਲ ਵੀ ਪਾਕਿਸਤਾਨੋਂ ਹੀਰੋਇਨ ਮੰਗਾਉਣ ਦੇ ਚੱਕਰ ਦੇ ਵਿੱਚ ਅੱਗੇ ਕਨਵਿਕਟਡ ਹੋ ਚੁੱਕੇ ਹੈ, ਠੀਕ ਹੈ, ਸਜ਼ਾ ਹੋ ਚੁੱਕੀ ਹੈ। ਤੇ ਕੱਲ੍ਹ ਵੀ ਇਹਨਾਂ ਦਾ ਜਿਹੜਾ ਸੰਪਰਕ ਸੀਗਾ ਉੱਥੇ ਸੀਗਾ। ਇਹਨਾਂ ਦੇ ਮੋਬਾਈਲ ਫੋਨਾਂ ਤੋਂ ਪਾਇਆ ਗਿਆ ਕਿ ਇਹ ਪਾਕਿਸਤਾਨ ਦੇ ਸਮਗਲਰਾਂ ਦੇ ਲਗਾਤਾਰ ਸੰਪਰਕ ਵਿੱਚ ਸੀ, ਠੀਕ ਹੈ। ਤੇ ਜਿਹੜੇ ਨਾਲ ਇਹਨਾਂ ਦੇ ਨਾਲ ਬੰਦੇ ਆਏ ਆ, ਉਹ ਸਿਰਫ ਜਿਵੇਂ ਉਹ ਅਗਾਂਹ ਸਪਲਾਈ ਵਾਸਤੇ ਨੇ ਰੱਖੇ ਹੋਏ ਸੀਗੇ, ਠੀਕ ਹੈ। ਗੱਲ ਜਿਹੜਾ ਇਹਨਾਂ ਦਾ ਮੇਨ ਮਕਸਦ ਇਹੀ ਸੀ ਵੀ ਉੱਥੋਂ ਹੀਰੋਇਨ ਮੰਗਾ ਕੇ ਤੇ ਅਗਾਂਹ ਸਪਲਾਈ ਕਰਨੀ ਸੀ। ਇਹ ਚਾਰ ਮਾਮਲਿਆਂ ਤੇ- ਅ, ਬੰਦਿਆਂ ਤੇ ਮਾਮਲਾ ਦਰਜ ਹੈ ਜੀ ਤੇ ਇਹ ਅਠੱਤੀ ਹਜ਼ਾਰ ਰੁਪਈਆ ਡਰੱਗ ਮਨੀ ਮਿਲੀ ਹੈ ਜੀ। ਤੇ, ਅ, ਹਾਂ, ਇਹਦੀ ਹੋਰ ਵੀ ਸੰਭਾਵਨਾ ਹੈ ਜੇ ਅਸੀਂ ਜਿਵੇਂ ਇਹਨਾਂ ਦਾ ਰਿਮਾਂਡ ਲਵਾਂਗੇ, ਜਿਸ ਤਰ੍ਹਾਂ ਇਹਨਾਂ ਦਾ ਪਾਕਿਸਤਾਨੀ ਸਮਗਲਰਾਂ ਨਾਲ ਆ ਰਿਹਾ ਸੰਪਰਕ, ਉਹਨਾਂ ਦੇ ਵਿੱਚ ਇਹਨਾਂ ਦੀਆਂ ਹੈਗੀਆਂ ਕਾਲ ਡਿਟੇਲਸ ਦੇ ਵਿੱਚ ਆਇਆ ਆ, ਤੇ ਉਹਦੇ ਨਾਲ ਤਾਂ ਬੜੀ ਮੇਨ ਸਾਨੂੰ ਅਚੀਵਮੈਂਟ ਹੋਣ ਦੀ ਸੰਭਾਵਨਾ ਹੈ ਜੀ। ਹਾਂ, ਇਹ ਬਿਲਕੁਲ ਸਜ਼ਾ ਹੋ ਚੁੱਕੀ ਹੈ, ਇਸ ਕੰਮ ਵਿੱਚ ਸਜ਼ਾ ਆਲਰੇਡੀ ਹੋ ਚੁੱਕੇ ਨੇ।